ਅੰਮ੍ਰਿਤਸਰ ਚ ਇੱਕ ਕੈਨਰੇ ਦੇ ਘਰ ਵੜ ਕੇ ਗੋਲੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ ਅੱਜ ਸਵੇਰੇ 7:30 ਵਜੇ ਕਰੀਬ ਦੋ ਨੌਜਵਾਨ ਅੰਮ੍ਰਿਤਸਰ ਦੇ ਦਬੂਰਜੀ ਦੇ ਘਰ ਵੀ ਦਾਖਲ ਹੋ ਕੇ ਪਰਿਵਾਰ ਦੇ ਸਾਹਮਣੇ ਗੋਲੀਆਂ ਚਲਾ ਦਿੱਤੀਆਂ ਫਿਲਹਾਲ ਪੀੜੇ ਜ਼ਖਮੀ ਅਤੇ ਉਸਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਕਟਨਾ ਘਰ ਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਕੈਮਰੇ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅੰਮ੍ਰਿਤਸਰ ਚ ਇੱਕ ਐਨਰੇ ਦੇ ਘਰ ਵੜ ਕੇ ਗੋਲੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ ਅੱਜ ਸਵੇਰੇ 7:30 ਵਜੇ ਕਰੀਬ ਦੋ ਨੌਜਵਾਨ ਅੰਮ੍ਰਿਤਸਰ ਦੇ ਦੁਬੁਰਜੀ ਦੇ ਘਰ ਵਿੱਚ ਦਾਖਲ ਹੋ ਕੇ ਪਰਿਵਾਰ ਦੇ ਸਾਹਮਣੇ ਗੋਲੀਆਂ ਚਲਾ ਦਿੱਤੀਆਂ ਫਿਲਹਾਲ ਪੀੜੇ ਜ਼ਖਮੀ ਅਤੇ ਉਸਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਕਟਨਾ ਘਰ ਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਕੈਮਰੇ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ

ਹਰੀ ਸਰ ਕੀ ਮਾਮਲਾ ਹੈਗਾ ਜਿਹੜੀ ਪੁਲੀਸ ਸ਼ਰਿਆ ਵਿੱਚ ਲਿੱਤੇ ਕਿੰਨੇ ਵੇ ਦਾ ਸਮਾਂ ਸੀ ਇਹ ਕਰੀਬ ਸਵੇਰ 7:00 ਵਾ 7:00 ਵਜੇ ਦੀ ਗੱਲ ਹੈ ਜੀ ਇਹ ਸੁਖਚੈਨ ਸਿੰਘ ਹੈ ਇਹਦੀ ਜਿਹੜੀ ਬੰਦਾ ਵੇ ਫੋਰਨ ਅਮਰੀਕਾ ਰਹਿੰਦਾ ਜਿਆਦਾ ਹੁਣ ਇੱਥੇ ਇੱਥੇ ਵਾਪਸ ਆ ਕੇ ਇੱਥੇ ਆਪਣਾ ਕਾਰੋਬਾਰ ਕਰ ਰਿਹਾ ਇਹਦਾ ਇੱਕ ਬ੍ਰਦਰ ਬਾਹਰ ਆ ਇਹਦੀ ਮਦਰ ਇਹਦੀ ਸੈਕੰਡ ਮੈਰਿਜ ਦੇ ਵਿੱਚੋਂ ਵਾਈਫ ਤੇ ਪਹਿਲੇ ਵਾਈ ਵਿਆਹ ਦੇ ਬੱਚੇ ਜਿਹੜੇ ਉਹ ਘਰ 'ਚ ਸੀ ਇਹ ਸਵੇਰੇ ਬ੍ਰਸ਼ ਕਰ ਰਿਹਾ ਸੀ ਦੋ ਬੰਦੇ ਗੇਟ ਤੇ ਆਏ ਆ ਗੇਟ ਤੇ ਆ ਕੇ ਇਹਨੂੰ ਇਹਨਾਂ ਨੇ ਪੁੱਛਿਆ ਕਿ ਤੇਰੀ ਆ ਜਿਹੜੀ ਮਰਸੀਡੀ ਆ ਆਰਸੀ ਵਿਖਾ ਤੂੰ ਕਿੱਥੋਂ ਲਈ ਹੈ ਉਹ ਕਹਿੰਦਾ ਵੀ ਤੁਸੀਂ ਕਾਦੀ ਆਰਸੀ ਕੌਣ ਜੇ ਇਹਦਾ ਕਰਦਿਆਂ ਕਰਦਿਆਂ ਉਹਨੂੰ ਪਿਸਟਲ ਪੁਆਇੰਟ ਤੇ ਅੰਦਰ ਲੈ ਗਏ ਅੰਦਰ ਖੜ ਕੇ ਉਹਨਾਂ ਨੇ ਇਹਦੇ ਨਾਲ ਬਹਿਸ ਹੋਈ ਆ ਬਹਿਸ ਹੋ ਕੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਆ ਫਾਇਰਿੰਗ ਕਰਨ ਦੇ ਵਿੱਚ ਬਾਅਦ ਚ ਉਹਨਾਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਅਸੀਂ ਤੇ ਤਸੱਲੀ ਨਾ ਮਾਰੀਏ ਲੇਕਿਨ ਮਤਲਬ ਉਹਨਾਂ ਦਾ ਜਿਹੜਾ ਵੈਪਨ ਆ ਉਹ ਅੜ ਗਿਆ ਉਹ ਚੱਲਿਆ ਨਹੀਂ ਉਹ ਸੀਸੀਟੀ ਫੁਟੇਜ ਹੁੰਦਾ ਠੀਕ ਹੈ ਹੁਣ ਜਿਹੜਾ ਪਰਿਵਾਰ ਆ ਉਹ ਅਜੇ ਦੀ ਵਾਈਫ ਜਿਹੜੀ ਹਸਪੀਟਲ ਉਹਨਾਂ ਦੇ ਨਾਲ ਆ ਉਹਨਾਂ ਨੂੰ ਹਸਪੀਟਲ ਲੈ ਗਏ ਆ ਉੱਥੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਆ ਉਹ ਕਿਉਂਕਿ ਉਹਨਾਂ ਦੀ ਜਿਹੜੇ ਇੱਕ ਦੋ ਗੋਲੀਆਂ ਇੱਕ ਸਿਰ 'ਚ ਲੱਗੀ ਆ ਲੇਕਿਨ ਉਹ ਬ੍ਰੇਨ ਵਾਲੇ ਪਾਸੇ ਨਹੀਂ ਤੇ ਅਜੇ ਉਹ ਗੱਲਬਾਤ ਕਰਨ ਦੇ ਯੋਗ ਨਹੀਂ ਤੁਸੀਂ ਅਸੀਂ ਉਹਨੂੰ ਜਲਦੀ ਜਿਹੜੇ ਠੀਕ ਹੋਣਗੇ ਫਿਰ ਗੱਲਬਾਤ ਕਰਾਂਗੇ ਉਹ ਸਾਡੀ ਜਿਹੜੀ ਐਫ ਆਈ ਆਰ ਦਰਜ ਕਰਕੇ ਸਾਡੀ ਇਨਵੈਸਟੀਗੇਸ਼ਨ ਵਾਲੀ ਟੀਮ ਜਿਹੜੀ ਅਸੀਂ ਲਾ ਦਿੱਤੀ ਆ ਸਾਡਾ ਸੀਐਸਟਾਫ ਸਾਡੇ ਐਸਐਚਓ ਮਕਬੂਲਪੁਰਾ ACP ਇਸਟ ਸਾਰੀਆਂ ਟੀਮਾਂ ਜਿਹੜੀਆਂ ਨੇ ਇਸ ਇਨਵੈਸਟੀਗੇਸ਼ਨ ਗੱਡੀ ਦਾ ਮਾਮਲਾ ਜਾਂ ਹੋਟਲ ਦਾ ਕਿਹਾ ਯਾਰ ਕਿ ਕਰੋਤੀ ਵੀ ਪੱਕੀ ਗਈ ਸੀ ਸੁਪਚੈਂਸਿੰਗ ਤੋਂ ਨਹੀਂ ਜੀ ਸਾਡੇ ਇਹੋ ਜੀ ਕੋਈ ਗੱਲ ਧਿਆਨ ਚ ਨਹੀਂ ਆਈ ਦੇਖੋ ਨਾ ਸਾਡੇ ਕੋ ਕੋਈ ਇਹਨਾਂ ਰਿਪੋਰਟਿੰਗ ਹੈ ਨਾ ਉਹਨਾਂ ਕੋਈ ਦੱਸਿਆ ਹੀ ਆ ਉਹ ਕਿਉਂਕਿ ਇਹਦੀ ਜਿਹੜੀ ਪਹਿਲੀ ਵਾਈਫ ਆ ਉਹ 2022 ਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ ਸੀ ਉਹਦੇ ਉੱਤੇ ਉਹਦੇ ਦੇ ਜਿਹੜਾ ਪਰਿਵਾਰ ਆ ਉਹਨਾਂ ਨੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਾਈ ਸੀ 2022 ਚ ਜਿਹੜੀ ਉਸ ਐਫ ਆਈ ਆਰ ਦੇ ਵਿੱਚ ਜਿਹੜੇ ਦੋ ਇਹ ਸੁਖਚੈਨ ਸਿੰਘ ਦੇ ਦਾ ਭਰਾ ਜਿਹੜਾ ਉਹ ਇਨੋਸੈਂਟ ਹੋ ਗਿਆ ਸੀ ਤੇ ਕੱਲੀ ਮਾਤਾ ਜਿਹੜੀ ਆ ਉਹ ਚਲਾਨ ਹੋਈ ਸੀ ਤੇ ਉਹ ਵੀ ਪਰਿਵਾਰ ਜਿਹੜਾ ਐਂਗਲ ਆ ਉਹ ਪਰਿਵਾਰ ਉਹਨਾਂ ਤੇ ਵੀ ਸ਼ੱਕ ਕਰ ਰਿਹਾ ਕਿ ਉਹ ਵੀ ਜਿਹੜੇ ਆ ਤੇ ਉਹਨਾਂ ਨੂੰ ਧਮਕੀਆਂ ਦੇ ਦਿੰਦੇ ਸੀ ਉਹ ਇਹਦਾ ਸੀ ਵਕ ਵਕ ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਅਸੀਂ ਜਲਦੀ ਜਿਹੜਾ ਵਾ ਅਸਲ ਦੋਸ਼ੀਆਂ ਨੂੰ ਟ੍ਰੇਸ ਕਰ ਲਾਂ ਸੀ ਸੀਟੀਵੀ ਸਾਹਮਣੇ ਆਈ ਸਰ ਹਾਂ ਸੀਸੀਟੀ ਫੋਟੋ ਜਾਈ ਸੀ ਚਿਹਰੇ ਸਾਫ਼ ਦਿਖਾਈ ਦਿੰਦੇ ਬੰਦੇ ਦੇ ਜੀ ਸਰ ਕੀ ਨਾਮ ਹੈ ਕਿਹੜਾ ਪਿੰਡ ਪਰਮਜੀਤ ਸਿੰਘ ਪਿੰਡ ਦਵਰਜੀ ਇਹੋ ਹੀ ਹੈ ਜੀ ਕੀ ਮਾਮਲਾ ਹੋਇਆ ਜੀ ਸਾਹਮਣੇ ਜੀ ਕਿੰਨੇ ਵਜੇ ਘਟਨਾ ਇਸ ਵੇਰੇ 7:00 ਵਜੇ ਕਿਤੇ ਕਰੀਬ 5 ਕਿ ਮਿੰਟ ਦੇ ਕਰੀਬ-ਗਰੀਬ ਸਾਰਾ ਕੰਮ ਹੋਇਆ ਆ 5 ਮਿੰਟਾਂ ਦੇ ਵਿੱਚ ਵਿੱਚ ਹੀ ਤੇ ਇਹ ਮੁੰਡਾ ਹਡਾ ਰਿੰਕੂ ਆ ਸੁਖਚਾਨ ਸਿੰਘ ਤੇ ਉਹ ਇਥੋਂ ਪਿੰਡੋਂ ਪਹਿਲਾਂ ਪੁੱਛਿਆ ਮੁੰਡਿਆਂ ਨੂੰ ਦੋਵਾਂ ਜਣਿਆਂ ਨੂੰ ਦੋ ਜਣੇ ਆਏ ਸੀ ਸਿੰਘ ਤੇ ਮੋਟਰਸਾਈਕਲ ਦੇ ਉੱਤੇ ਸੀ ਸਿੰਪਲੈਂਡਰ ਦੇ ਉੱਤੇ ਤੇ ਉਹ ਆ ਕੇ ਉਹਨਾਂ ਨੂੰ ਪੁੱਛਿਆ ਪਹਿਲਾਂ ਤੇ ਇੱਥੇ ਆ ਕੇ ਗੱਲ ਕਰਨ ਲੱਪੇ ਆ ਕੇ ਗੱਲ ਇਹੋ ਪੁੱਛੀ ਉਹਨੂੰ ਵੀ ਗੱਡੀ ਦੀ ਆਰਸੀ ਕਿੱਦਾਂ ਬਣਾਈ ਤੁਸੀਂ ਅਸੀਂ ਵੀ ਬਣਾਣੀ ਆ ਅਸੀਂ ਭਲਾ ਠੀਕ ਆ ਤੇ ਉਹਨੂੰ ਡਾਊਟ ਹੋ ਗਿਆ ਉਹ ਭੱਜ ਕੇ ਆ ਗੱਡੀ ਦੇ ਵੱਲੇ ਹੋਇਆ ਮੜਾ ਜਾ ਤੇ ਬਾਅਦ ਵਿੱਚ ਉਹਨਾਂ ਨੇ ਉਹਦੇ ਪਸਤਾਵ ਰਖ ਲਈ ਆ ਗਿੱਚੀ ਦੇ ਵਿੱਚ ਇਸ ਐਕਸਟੈਂਸਿਵ ਅਮਰੀਕਾ ਤੋਂ ਪਰਤਿਆ ਜੀ ਹਾਂਜੀ ਅਮਰੀਕਾ ਤੋਂ ਹੋ ਗਿਆ ਥੋੜੀ ਜਿਹੀ ਨਾ ਪਰ ਪ੍ਰੋਬਲਮ ਫੈਮਿਲੀ ਦੀ ਚੱਲੀ ਸੀ ਤੇ ਉਹਦੇ ਕਰਕੇ ਸਾਲ ਕੇ ਹੋ ਗਿਆ ਇੱਥੇ ਹੀ ਤੇ ਉਹ ਦੋ ਵਾਰੀ ਹੋਇਆ ਵੀ ਹੈਗਾ ਬਸ ਵਾਪਸੀ ਤੇ ਫੇਰ ਆ ਜਾਂਦਾ ਰਿਹਾ ਕੋਈ 5 10 ਕਿ ਕੋਈ ਬੱਚੇ ਛੋਟੇ ਛੋਟੇ ਨਾ ਉਹਨਾਂ ਦੀ ਦੇਖ ਕੇ ਪਰਵਾਸੇ ਕੋਣ ਕੋਰਸ ਜਿੱਦੋਂ ਗੋਲੀਆਂ ਚੱਲੇ ਸਮਾਂ ਕਿੰਨੇ ਵੇ ਦਾ ਸੀ 7 ਵਜੇ 5 ਮਿੰਟ ਦਾ ਸਮਾਂ ਆ ਸਵੇਰ ਦਾ ਤੇ ਪਰਿਵਾਰ ਦੇ ਵਿੱਚ ਉਹ ਦੋਵੇਂ ਜੀ ਆਪ ਹੀ ਤੇ ਦੋਵੇਂ ਬੱਚੇ ਤੇ ਨਾਲ ਮਾਦਾ ਬਜ਼ੁਰਗ ਆੜੀ ਕਿੰਨੀਆਂ ਗੋਲੀਆਂ ਚੱਲੀਆਂ ਜੀ ਉਹਨਾਂ ਦੇ ਤਿੰਨ ਮਿਲੀਆਂ ਪੁਲਿਸ ਨੂੰ 2 ਵਜੀਆਂ ਕ ਤੇ ਸੀਰੀਅਸ ਹੈ ਜੀ ਅਹ ਸੀਰੀਅਸ ਆ ਹੁਣ ਹਸਪੀਟਲ ਹੀ ਆ ਕੋਈ ਕਹਿੰਦੇ ਕਿ ਫਰੋਤੀ ਦਾ ਮਾਮਲਾ ਹੈਗਾ ਹੋਟਲ ਦਾ ਮਾਮਲਾ ਹੈਗਾ ਕੋਈ ਨਹੀਂ ਵੀਰ ਇਹੋ ਜੀ ਹੈ ਜੇ ਤੱਕ ਕੋਈ ਗੱਲ ਨਹੀਂ ਸਾਨੂੰ ਪਤਾ ਨਹੀਂ ਹੈਗਾ ਸ਼ਾਇਦ ਹੋ ਸਕਦਾ ਜਾਂ ਨਹੀਂ ਹੋ ਸਕਦਾ ਕੋਈ ਪਤਾ ਨਹੀਂ ਹੈਗਾ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪੁਲਿਸ ਮੌਕੇ ਤੇ ਕੋਈ ਆ ਗਈ ਸੀ 7:30 ਵਜੇ ਆ ਗਈ ਸੀ ਪੁਲਿਸ ਸਾਰੀ ਤੇ ਕੋਈ ਮਰਸ਼ੜੀ ਗੱਡੀ ਦਾ ਵਾਈਟ ਦਾ ਵੀ ਕਹਿੰਦੇ ਕਿ ਮਰਸ਼ੜੀ ਗੱਡੀ ਹੀ ਹੋਈ ਹੈ ਵਿੱਚ ਇਹਦੀ ਗੱਡੀ ਬਾਰੇ ਉਹਨਾਂ ਨੇ ਕੋਈ ਗੱਲ ਬਾਤ ਹੋਈ ਸ਼ਾਇਦ ਇਹਦੇ ਕਰਕੇ ਉਹਨਾਂ ਕੋਈ ਚੱਕਰ ਨਾ ਹੋ ਅਗਲ ਤੇ ਇਹਦਾ ਕੋਈ ਹੈ ਨਹੀਂ ਚੱਕਰ ਇਹ ਪਲਾਨਿੰਗ ਦੇ ਨਾਲ ਕੀਤਾ ਗਿਆ ਕੰਮ ਤੇ ਪਲਾਨਿੰਗ ਦੇ ਨਾਲ ਹੀ ਉਹਨਾਂ ਨੂੰ ਪ